ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਇਹ ਛੋਟਾ ਬੁੱਟਰ ਬਾਈ ਦਾ ਭਰਾ। ਬਾਈ ਜੀ ਆਪਾਂ ਪਹਿਲਾਂ ਵੀ ਵੀਡੀਓ ਬਣਾਉਂਦੇ ਰਹਿੰਦੇ ਆ ਦੂਜੇ ਤੀਜੇ ਦਿਨ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਬਾਈ ਕੋਲ ਤਿੰਨ ਗਾਵਾਂ, ਠੀਕ ਹੈ ਜੀ। ਇੱਕ ਬਾਈ ਜਿਹੜੀ ਆਪਾਂ ਪਹਿਲਾਂ ਵੀਡੀਓ ਬਣਾਈ ਆ, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਉਹਦੇ ਨਾਲ ਦਾ ਤੋਹਫਾ ਬਾਈ ਇੱਕ ਹੋਰ ਲਿਆਇਆ, ਠੀਕ ਹੈ ਨਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਂ ਜੀ ਲਾਲੀ ਆ, ਪਿੰਡ ਬੁੱਟਰ ਖੁਰਦ ਆ, ਜ਼ਿਲ੍ਹਾ ਵੀ ਮੋਗਾ, ਤਹਿਸੀਲ ਵੀ ਮੋਗਾ ਵੀਰੇ।
ਹਾਂਜੀ ਬਾਈ, ਜਿਹੜੀ ਪਹਿਲਾਂ ਆਪਾਂ ਵੀਡੀਓ ਬਣਾਈ ਸੀ ਉਹ ਕਿਵੇਂ ਗਾਵਾਂ ਨਾਲ
ਬਾਈ ਬਹੁਤ ਵਧੀਆ ਰਿਸਪੌਂਸ ਰਿਹਾ ਆਪਣੇ, 15-20 ਮਿੰਟ ਪਸ਼ੂ ਵਿਕ ਗਏ ਸੀ ਵੀਰੇ।
ਠੀਕ ਹੈ ਜੀ।
ਤੇ ਫੋਨ ਬਹੁਤ ਵੀਰ ਭਰਾਵਾਂ ਦੇ ਆਏ, ਵਿੱਚੋਂ ਚੱਕੇ ਨਹੀਂ ਗਏ ਯਾਰ ਵੀਰੇ।
ਠੀਕ ਹੈ, ਤੇ ਉਹਦੇ ਨਾਲ ਦੀ ਬਾਈ ਆਪਾਂ ਹੋਰ ਲਿਆਂਦੀ ਇੱਕ ਤੁਸੀਂ।
ਹਾਂ ਵੀਰੇ, ਇਹ ਵੀ ਤੋਹਫਾ ਹੀ ਆ, ਬਾਹਲੀ ਚੰਗੀ ਆ, ਪਹਿਲਾ ਸੂਆ ਵੱਛੀ ਆ।
ਹਾਂਜੀ।
ਦੁੱਧ ਪਲੂਣੀ 17-18 ਕਿਲੋ ਪਾਊਗੀ।
ਠੀਕ ਹੈ ਜੀ।
ਮਗਰ ਵੀ ਐਰ ਸ਼ਹਿਰ ਦੀ ਵੱਛੀ ਆ, ਦਿਖਾ ਵੱਛੀ ਦਾ ਕੱਦ ਕਾਠ ਕਿੱਡਾ ਲੈ।
ਠੀਕ ਹੈ ਜੀ।
ਲੈ, ਮਗਰ ਜਾਨਵਰ ਵੀ ਬਹੁਤ ਚੰਗਾ।
ਠੀਕ ਹੈ ਜੀ।
ਵੱਛੀ ਮਗਰ ਆ, ਠੰਡੀ ਸੀਲ ਇੰਨੀ ਆ, ਜਿਵੇਂ ਮਰਜੀ ਬੈਠਾ ਰਹੀ, ਲੱਤ ਵੀ ਨਹੀਂ ਮਾਰਨ ਦਾ ਪਤਾ। ਲੈ ਪੁੱਠੇ ਪਾਸੇ ਦੀ ਬਹਿ ਗਏ ਆਪਾਂ ਵੀ, ਲੱਤ ਵੀ ਨਹੀਂ ਮਾਰਨੀ ਆਉਂਦੀ ਵੱਛੀ ਨੂੰ।
ਠੀਕ ਹੈ ਜੀ।
ਲੈ।
ਇਹ ਕਦੋਂ ਸੂਈ ਹੈ ਬਈ ਇਹ?
ਇਹ ਬਾਈ ਰਾਤ ਸੂਈ ਆ 12 ਕੁ ਵਜੇ।
ਠੀਕ ਹੈ ਜੀ।
ਹਾਂ, ਜੇਰ ਦਿਖਾਇਆ ਬਾਈ ਮੇਰਾ ਅੰਦਰ ਜਾ ਕੇ।
ਜੇਰ ਦਿਖਾ ਦਾਂਗੇ ਜੀ।
ਹਾਂ ਲੈ।
ਲੋ ਪਹਿਲਾਂ ਆਹ ਦਿਖਾ ਦਿਓ।
ਠੰਡੀ ਠੁੰਡੀ ਇੰਨੀ ਆ, ਆਪਾਂ ਧਾਰਾਂ ਮਾਰ ਕੇ ਦਿਖਾਉਂਦੇ ਵੀਡੀਓ ਚ।
ਮਾਰ ਦੋ, ਮਾਰ ਦੋ ਜੀ, ਮਾਰ ਦੋ। ਲੋ ਭਰਾ, ਬਹੁਤ ਸੋਹਣੀ ਹੈ ਵੀ ਗਾਂ ਦੇ ਵਾਂਗੂ, ਥਣ ਮੋਟਾ ਮੋਟਾ ਲੱਗਿਆ ਵਾ ਕਰਮਾਂ ਵਾਲੀ ਦੇ। ਲੋ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਲੋ ਜੀ, ਠੀਕ ਹੈ ਭਰਾ, ਬਸ ਬਸ। ਲੋ ਜੀ।
ਆ ਮਗਰਲੇ ਥਣਾਂ ਚੁਆਈ ਤਾਂ ਬਾਈ ਰੂੰ ਵਰਗੀ ਆ ਭੋਲੀ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਬਸ ਬਾਈ ਬਸ। ਲੋ ਜੀ।
ਆ ਮਾੜੀ ਦਿਖਾ ਦੀ ਇਧਰਲੇ ਪਾਸੇ ਨਾ, ਥੋੜੀ ਬਾਦੀ ਪਾਈ ਬੈਠੀ ਆ ਵੱਛੀ।
ਹਾਂਜੀ।
ਪਹਿਲਣ ਕਰਕੇ।
ਹਾਂਜੀ।
ਆ ਮਾੜੀ ਜਿਹਾ ਨਾ ਸਾਈਡ ਸੂਡ ਆ ਭੋਰਾ, ਮਾੜੀ ਬਾਦੀ ਪਾਈ ਬੈਠੀ ਆ ਵੱਛੀ।
ਠੀਕ ਹੈ ਜੀ।
ਠੰਡੀ ਸੀਲ ਤਾਂ ਬਈ ਇੰਨੀ ਆ, ਕੋਈ ਚੋਲੇ ਕੋਈ ਚੱਕਰ ਹੀ ਨਹੀਂਗਾ ਵੱਛੀ ਨੂੰ।
ਠੀਕ ਹੈ ਜੀ।
ਹਾਂ।
ਬਾਅਦ ਚ ਤੋਰਾਂਗੇ ਭਰਾ, ਜੇਰ ਦਿਖਾ ਦਿਓ ਪਹਿਲਾਂ।
ਜੇਰ ਦਿਖਾ ਦੇ ਬਈ।
ਲੋ ਜੀ, ਆਹ ਜੇਰ ਪਈ ਆ, ਠੀਕ ਹੈ ਜੀ। ਹਾਂਜੀ ਬਾਈ, ਤੋਰ ਤੋਰ ਕੇ ਦਿਖਾਓ ਜੀ।
ਤੋਰ ਕੇ ਦਿਖਾ ਦੇ।
ਲੋ ਭਰਾ, ਲੋ ਦੇਖ ਸਕਦੇ ਹੋ ਭਰਾ, ਬਾਈ ਦਾ
ਮੂੰਹ ਮੱਥੇ ਦਿਖਾ ਦੇ ਵੱਛੀ ਦਾ।
ਹਾਂਜੀ ਹਾਂਜੀ, ਬਹੁਤ ਸੋਹਣਾ।
ਮੈਂ ਤਾਂ ਜਰਸੀ ਦਾ ਤੇ ਸਾਹੀਵਾਲ ਦਾ ਕ੍ਰਾਸ ਆ, ਕਾਫੀ ਚ ਆ ਜਾਂਦੀ ਬਾਈ।
ਠੀਕ ਹੈ ਜੀ।
ਹਾਂ।
ਤੋਰ ਦੋ, ਲੰਮੀ ਤੋਰ ਦੋ ਭਰਾ।
ਲੰਮੀ ਤੋਰ ਕੇ ਦਿਖਾਵਾਂ ਬਾਈ।
ਲੋ ਜੀ, ਦੇਖ ਸਕਦੇ ਹੋ ਕਰਮਾਂ ਵਾਲੀ ਦਾ ਲੇਵਾ ਲੂਵਾ ਤੁਸੀਂ ਚੈੱਕ ਕਰ ਸਕਦੇ ਹੋ।
ਸੂਆ ਸਾ ਨਹੀਂ ਮੰਨਿਆ ਬਾਈ, ਵੇਖ ਲੈ ਕਿੱਡੀ ਵੱਛੀ, ਜਮਾਂ ਕੋਈ ਖਾਣ ਪੀਣ ਚ ਕੋਈ ਘਾਟ ਨਹੀਂ ਗੀ ਵੱਛੀ ਦੇ।
ਇਹ ਪਲੂਣ ਸੂਈ ਆ ਬਈ, ਹਨਾ?
ਹਾਂ, ਪਹਿਲਾ ਸੂਆ ਬਾਈ, ਲੈ ਇੱਥੇ ਬਹਿ ਜਾ, ਕੋਈ ਚੱਕਰ ਹੀ ਨਹੀਂ, ਲੈ ਇੰਨੀ ਠੰਡੀ ਆ ਲੈ।
ਠੀਕ ਹੈ ਜੀ, ਠੀਕ ਹੈ।
ਬਾਹਲੀ ਠੰਡੀ ਵੱਛੀ। ਬਾਕੀ ਬਈ ਆਪਾਂ ਅੱਗੇ ਵੀ ਪਸ਼ੂ ਵੇਚਦੇ ਆ, ਪਰ ਵੇਚਦੇ ਠੰਡਾ।
ਠੀਕ ਹੈ ਜੀ। ਬਾਕੀ ਰੇਟ ਵੀ ਬਾਈ ਤੁਹਾਡਾ ਸਹੀ ਠੀਕ ਹੈ ਜੀ।
ਬਾਈ ਰੇਟ ਜਮਾ ਜਾਇਜ਼ ਹੁੰਦੇ ਆ। ਹਾਂ, ਵੱਛੀ ਦੇ ਥਣ ਨੇੜੇ ਤੋਂ ਦਿਖਾ ਦੀ ਬਾਈ ਮੇਰਾ, ਐ ਨਾ ਕੋਈ ਕਹੇ ਵੀ ਵੱਛੀ ਦੇ ਥਣ ਤੋਂ ਬਹੁਤ ਚੰਗੇ ਆ।
ਠੀਕ ਹੈ ਜੀ, ਤੋਰ ਦੋ ਮਾੜੀ ਜੀ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਭਰਾ, ਕਰਮਾਂ ਵਾਲੀ ਬਹੁਤ ਸੋਹਣੀ ਆ। ਰੇਟ ਭਰਾ ਦੱਸ ਦਿਓ ਜੀ ਜਾਇਜ਼ ਇਹਦਾ।
ਰੇਟ ਵੀਰੇ ਆਪਣਾ ਅੱਗੇ ਵੀ ਜਾਇਜ਼ ਹੀ ਹੁੰਦਾ, ਆਪਾਂ ਅੱਜ ਵੀ ਰੇਟ ਜਾਇਜ਼ ਹੀ ਕਰਾਂਗੇ।
ਬਸ ਇੱਕ ਰੇਟ ਹੀ ਦੱਸੋ ਜੀ ਬਸ।
ਹਾਂ, ਬਈ ਮੁੱਲ ਕਰਨ ਨੂੰ ਕੋਈ 75 ਨਹੀਂ ਕਰਨਾ, ਕੋਈ 70 ਨਹੀਂ ਕਰਨਾ।
ਹਾਂਜੀ।
ਆਪਾਂ 65,000 ਚੋਂ ਮਾਣ ਤਾਣ ਹੀ ਕਰਨਾ ਵੀਰੇ।
ਠੀਕ ਹੈ ਜੀ।
ਹਾਂ।
65,000 ਤੋਂ ਮਾਣ ਤਾਣ ਨਹੀਂ।
ਹਾਂ, ਕੋਈ ਐਵੇਂ 75 ਨਹੀਂ, ਕੋਈ 80 ਨਹੀਂ, ਪਰ ਇੱਕ ਗੱਲ ਆ, ਜਿਹੜਾ ਵੀਰ ਭਰਾ ਲੈ ਗਿਆ, ਗਾਉਣੀ ਗਾਊਗਾ, ਇੰਨੀ ਠੰਡੀ ਸੀਲ ਆ।
ਹਾਂਜੀ,
ਲੈ ਬੱਚੀ ਦੇ ਲੇਵਾ ਲੂਆ ਦਿਖਾ, ਥਣ ਦਿਖਾ ਵੀ ਕਿਆ ਬਾਤ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲੋ ਭਰਾ, ਠੀਕ
ਕੋਈ ਵੀਰ ਭਰਾ ਲੈ ਜੇ, ਕੋਈ ਬੁੜੀਆਂ ਚੋਲੇ, ਕੋਈ ਕੁੜੀ ਚੋਲੇ, ਬੰਦਾ ਚੋਲੇ, ਜਮਾ ਹੀ ਵਿਚਾਰ ਨੂੰ ਐ ਜਵਾਕ ਭਾਵੇਂ ਬਹਿ ਜੇ ਯਾਰ, ਲੱਤ ਤਾਂ ਮਾਰਨੀ ਨਹੀਂ ਆਉਂਦੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਲੈ ਲੈ ਪੁੱਠੇ ਪਾਸੇ ਨਹੀਂ ਬਹਿਣ ਨਹੀਂ ਇਹੋ ਜਿਹੀ ਨਾਸਾਂ ਤੇ ਮਾਰਦੀ ਆ।
ਠੀਕ ਹੈ ਜੀ। ਬਾਕੀ ਬੱਸੀ ਵੀ ਬਹੁਤ ਸੋਹਣੀ ਹੈ ਜੀ ਮਗਰ।
ਬਹੁਤ ਚੰਗੀ, ਮਗਰ ਜਾਨਵਰ ਵੀ ਬੜਾ ਚੰਗਾ, ਵੱਛੀ ਆ ਬਾਈ।
ਠੀਕ ਹੈ ਜੀ, ਠੀਕ।
ਹਾਂ, ਦੁੱਧ ਇਹਦੇ ਪਲੂਨ ਨੇ 18 17 18 ਕਿਲੋ ਹੀ ਪਿਆਈ ਜਾਣਾ ਬਾਈ ਇਹਨੇ।
ਲੋ ਭਰਾ, ਠੀਕ ਹੈ ਜੀ, ਠੀਕ, ਠੀਕ ਹੈ ਜੀ।
ਹਾਂ ਲੈ
ਲੋ ਭਰਾ, ਤੁਸੀਂ ਦੇਖ ਸਕਦੇ ਹੋ ਠੰਡੀ ਸੀਲ ਤਾਂ ਤੁਹਾਡੇ ਸਾਹਮਣੇ।
ਬਾਕੀ ਬਾਈ ਹੁਣ ਗੱਲ ਸੁਣ ਲਾ, ਮੈਂਹ ਵਰਗਾ ਦੁੱਧ ਹੋਣਾ ਇਹਦਾ।
ਠੀਕ ਹੈ ਜੀ,
ਜਿਹੜੀ ਗੱਲ ਆ ਵੀ ਕ੍ਰੋਸ ਚ ਆ ਜਾਂਦੀ ਇਹਦਾ, ਮੈਂਹ ਵਰਗਾ, ਨਾ ਗਰਮੀ ਮੰਨੇ ਨਾ ਬੁਖਾਰ ਚੜੇ, ਡੱਕਾ ਨਹੀਂ ਇਹ ਵਹਿੜਾਂ ਨੂੰ ਹੁੰਦਾ।
ਹਾਂਜੀ ਹਾਂਜੀ, ਠੀਕ ਹੈ, ਗਰਮੀ ਨਹੀਂ ਮੰਨਦੀ।
ਖਾਣ ਪੀਣ ਦੀ ਇੰਨੀ ਚਾਰੂ ਆ, ਜਿੰਨੀ ਜਿਹੜਾ ਕੋਈ ਮਰਜ਼ੀ ਪਾ ਦੇ।
ਠੀਕ ਹੈ ਜੀ।
ਹਾਂ
ਹਾਂਜੀ ਬਾਈ, ਦੂਜੀ ਵੈੜ ਦੱਸੋ ਜੀ ਜਾਣਕਾਰੀ।
ਇਹ ਬਾਈ ਸੂਆ ਆਪਾਂ ਨੂੰ ਤਾਂ ਦੂਜਾ ਕਹਿ ਕੇ ਦਿੱਤੀ ਆ, ਪਰ ਆਪਾਂ ਤੀਜਾ ਮੰਨ ਕੇ ਲਈ ਆ।
ਹਾਂਜੀ ਹਾਂਜੀ,
ਤੇ ਇਹਦੇ ਦਿਨ ਪਏ ਆ 2 ਤੋਂ 4।
ਠੀਕ ਹੈ ਜੀ।
ਹਾਂ ਠੰਡੀ ਠੁੰਡੀ ਇਹ ਵੀ ਬਹੁਤ ਆ। ਥਣ ਦਿਖਾ ਦੇ ਇੱਧਰ ਦੀ।
2 ਤੋਂ 4 ਦਿਨ ਪਏ ਜੀ।
ਇਹਦਾ 18 ਕਿਲੋ ਪਿਛਲੇ ਸੂਏ ਦੁੱਧ ਚੋਇਆ, ਐਤਕੀਂ ਬੈੜ ਨੇ ਦੁੱਧ ਪਾਉਣਾ 20 ਕਿਲੋ।
ਹਾਂਜੀ,
ਕੱਦ ਕਾਠ ਦਿਖਾ ਦੇ ਕਿੱਡਾ।
ਠੀਕ ਹੈ ਜੀ, ਠੀਕ ਹੈ ਜੀ।
ਲੈ
ਲੋ ਭਰਾ, ਚੈੱਕ ਕਰ ਸਕਦੇ, ਥਣ ਤੁਹਾਨੂੰ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਦੇ।
ਲੈ ਠੰਡੀ ਸੀਲ ਆ, ਜਿਵੇਂ ਮਰਜੀ ਬਹਿ ਜਾ ਕਿੱਧਰ ਦੀ। ਲੈ ਨਾੜਾ ਇੱਧਰ ਦੀ ਦਿਖਾ ਦੇ ਮੜੀਆਂ ਮੂਹਰ ਦੀ, ਥਣ ਦਿਖਾ ਦੇ ਕਿੰਨੇ ਚੰਗੇ ਲੱਗੇ ਵੱਛੀ ਨੂੰ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਲਓ ਜੀ, ਥਣ ਚੈੱਕ ਕਰ ਸਕਦੇ ਭਰਾ। ਲਓ ਜੀ, ਠੀਕ ਹੈ ਜੀ। ਇਹ ਰੇਟ ਪਹਿਲੇ ਦੱਸ ਦਿਓ ਜੀ ਆਪਾਂ ਨੂੰ।
ਕੱਦ ਰੇਟ ਇਹਦਾ ਬਾਈ ਕੋਈ 65 ਨਹੀਂ, ਕੋਈ 70 ਨਹੀਂ, ਆਪਾਂ 52,000 ਤੋਂ ਕੱਲਾ ਮਾਣ ਤਾਣ ਕਰਾਂਗੇ ਵੀਰੇ।
ਠੀਕ ਹੈ ਜੀ, ਤੋੜ ਦਿਓ।
ਵੇਲਾ ਕਿੱਡੀ ਗਾਂ, ਆਪਾਂ ਮੁੱਲ ਉਹੋ ਜਿਹਾ ਕਰਦੇ ਨਹੀਂ, ਤੈਨੂੰ ਪਤਾ ਹੀ ਅੱਗੇ ਵੀ।
ਠੀਕ ਹੈ ਜੀ, ਠੀਕ ਹੈ।
ਹਾਂ
52,000 ਦੀ ਲਓ ਭਰਾ। ਠੀਕ ਹੈ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਲਓ ਜੀ, ਮੋੜ ਲਓ ਜੀ।
ਬੋਲ
ਲਓ ਜੀ, ਚੈੱਕ ਕਰ ਸਕਦਾ, ਪੂਰੀ ਠੰਡੀ ਸੀਲ ਆ।
ਬੇਲ ਦਿਖਾ ਦੇ, ਅਗਲਾ ਕਹੇ ਛੋਟੀ ਆ, ਛੋਟੀ ਨਹੀਂ ਵੱਡੀ ਬੁੱਢੀ ਬਹੁਤ ਆ।
ਠੀਕ ਹੈ ਜੀ।
ਬੂਥੀ ਦਿਖਾ ਦੇ ਲੈ ਕਿੱਡੀ ਚੰਗੀ ਆ।
ਲਓ ਜੀ,
ਆਏ ਪੁੱਤ
ਕੱਦ ਦਾ ਅੰਦਾਜ਼ਾ ਤੁਸੀਂ ਭਰਾ ਲਾ ਸਕਦੇ ਹੋ ਬਾਈ ਦੇ ਮੋਢੇ ਤੇ ਬਰਾਬਰ ਆਉਂਦੀ ਹੈ।
ਬਾਈ ਕੱਦ ਬਹੁਤ ਫੁੱਲ ਸਾਈਜ਼ ਦੀ ਆ।
ਠੀਕ ਹੈ ਜੀ,
ਦੋ ਕੋਈ ਵੀਰ ਭਰਾ ਸੇਵਾ ਵਾਲਾ ਲੈ ਗਿਆ ਨਾ ਦੁੱਧ, ਇਹ ਨਹੀਂ ਪਤਾ 25 ਕਿਲੋ ਚੋਲੇ, ਪਰ 20 ਕਿਲੋ ਤਾਂ ਆਪਾਂ ਗਾਰੰਟੀ ਲੈ ਲਾਂਗੇ ਬੰਦੇ ਤੋਂ।
ਹਾਂਜੀ, ਠੀਕ ਹੈ ਜੀ, ਠੀਕ।
ਹਾਂ
ਲਓ ਭਰਾ, ਲੇਬਰ ਦਾ ਅੰਦਾਜ਼ਾ ਤੁਸੀਂ ਦੱਸ ਦਿਓ।
ਮੇਨ ਗੱਲ ਇਹ ਠੰਡੀ ਆ ਬਾਈ, ਦੁੱਧ ਕਿਲੋ ਘੱਟ ਦੇ ਦੇ ਪਰ ਠੰਡੀ ਹੋਵੇ।
ਸਹੀ ਗੱਲ ਹੈ ਜੀ, ਸਹੀ ਗੱਲ। ਠੀਕ ਹੈ ਜੀ,
ਹਾਂ ਲੈ ਜਿੱਧਰ ਦੀ ਮਰਜ਼ੀ ਬਹਿ ਜੀ, ਕੋਈ ਚੱਕਰ ਹੀ ਨਹੀਂ।
ਠੀਕ ਹੈ ਜੀ।
ਲੇਵੇ ਦਿਖਾ ਦੇ ਲੈ,
ਲਓ ਜੀ, ਲੇਬਰ ਦਾ ਦਿਖਾਤਾ ਜੀ। ਲਓ ਜੀ, ਠੀਕ ਹੈ ਜੀ, ਠੀਕ ਹੈ ਜੀ।
ਪੱਧਰ ਪੁੱਧਰ ਬਹੁਤ ਆ। ਹਾਂ।
ਲਓ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਠੀਕ ਹੈ ਜੀ, ਛੋਟਾ ਬੁੱਟਰ ਬਾਈ ਦਾ ਮੇਨ ਰੋਡ ਸਾਹਮਣੇ ਦਿੰਦਾ ਇੱਥੋਂ। ਠੀਕ ਹੈ ਜੀ, ਬਾਈ ਜੀ ਦੀ ਆਪਾਂ ਪਹਿਲਾਂ ਹੀ ਵੀਡੀਓ ਬਣਾਉਣਾ, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਆ। ਠੀਕ ਹੈ ਜੀ, ਵੀਡੀਓ ਨੂੰ ਆਪਣੀ ਨੂੰ। ਤੇ ਜੇ ਕਿਸੇ ਭਰਾ ਨੇ ਐਡ ਕਰਾਉਣੀ ਤਾਂ ਆਪਣਾ ਨੰਬਰ ਚੱਲਦਾ ਭਰਾ ਬੈਕ ਸਾਈਡ ਤੇ ਸਕਰੀਨ ਤੇ। ਠੀਕ ਹੈ ਜੀ, ਬਾਕੀ ਫੇਸਬੁੱਕ ਤੇ ਪੇਜ ਆ Gurjit Rai, ਹੁਣ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.